ਮੈਂ ਸਰਵਣ ਸਿੰਘ ਪੰਧੇਰ, ਕੇਐਮਐਮ ਦਾ ਕੋਆਰਡੀਨੇਟਰ। ਅੱਜ ਅਸੀਂ, ਤੁਸੀਂ ਦੇਖ ਸਕਦੇ ਹੋ, ਇਹ ਅਰਬ ਸੀ ਇਹਨੂੰ ਕਹਿੰਦੇ ਆ, ਕਾਲੀਕਟ ਦੇ ਵਿੱਚ ਹੈਗਾ, ਜਿੱਥੇ ਕੱਲ ਸ਼ਹੀਦ ਸ਼ੁਭਕਰਨ ਦੀਆਂ ਅਸਥੀਆਂ ਸੀ, ਰਾਤ ਹੋ ਗਈ ਸੀ, ਇੱਥੇ ਵਿਸਰਜਨ ਕੀਤੀਆਂ। ਕੇਰਲਾ ਚ ਆਏ ਹੋਏ ਆ। ਇੱਥੇ ਅੱਜ ਬਹੁਤ ਸਾਰੀਆਂ ਮੀਟਿੰਗ ਨੇ, ਅੱਗੇ ਵੀ ਮੀਟਿੰਗਸ ਹੈਗੀਆਂ ਨੇ। ਔਰ ਜਿਵੇਂ ਗਲੋਬਲ ਵਾਰਮਿੰਗ ਵੱਧ ਰਹੀ ਹੈਗੀ ਆ, ਮਾਰਚ ਦਾ ਮਹੀਨਾ ਯੂਰਪ ਦਾ ਸਭ ਤੋਂ ਜ਼ਿਆਦਾ ਤਾਪਮਾਨ ਰਿਹਾ ਔਰ ਇੰਡੀਆ ਦੇ ਵਿੱਚ ਵੀ ਬਹੁਤ ਸਾਰੀ ਗਰਮੀ ਹੁਣ ਪੈਣ ਵਾਲੀ ਹੈਗੀ ਆ। ਇਸ ਕਰਕੇ ਸਭ ਤੋਂ ਜ਼ਿਆਦਾ ਪ੍ਰਭਾਵ ਕਿਸਾਨਾਂ ਤੇ ਪੈਣਾ। ਅੱਜ ਸਾਡੀਆਂ ਫਸਲਾਂ ਅਸਮਾਨ ਥੱਲੇ ਆ। ਜਾਂ ਤਾਂ ਜ਼ਿਆਦਾ ਮੀਂਹ ਪਊਗਾ, ਜਾਂ ਸੋਕਾ ਪੈ ਜਾਊਗਾ, ਜਾਂ ਹਨੇਰੀ ਝੱਖੜ ਆਉਣਗੇ, ਸਾਡਾ ਨੁਕਸਾਨ ਸਭ ਤੋਂ ਵੱਧ ਹੋਣਾ। ਤਾਂ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਇਸੇ ਕਰਕੇ ਆਪਣੀ ਮੰਗ ਰੱਖੀ ਸੀ ਕਿ ਉਹਨਾਂ ਸਾਹਮਣੇ ਕਿ ਸਾਨੂੰ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਦਮ ਤੇ ਕਰਕੇ ਦੇਵੇ। ਉਹ ਅਜੇ ਤੱਕ ਪੂਰੀ ਨਹੀਂ ਹੋਈ ਹੈਗੀ। ਔਰ ਜਿਵੇਂ ਅਸੀਂ ਦੇਖ ਰਹੇ ਹਾਂ, ਪੰਜਾਬ ਦੇ ਵਿੱਚ ਵੀ ਤੇਰਾਂ ਚੌਦਾਂ ਨੂੰ ਕਹਿੰਦੇ ਬਰਸਾਤ ਹੋਣ ਦੀ ਸੰਭਾਵਨਾ ਵਾ, ਤੇ ਇਸ ਕਰਕੇ ਅਸੀਂ ਉੱਤਰ ਭਾਰਤ ਦੇ ਵਿੱਚ ਕਣਕ ਦੀ ਵਾਢੀ ਹੈਗੀ ਆ, ਸਰਕਾਰਾਂ ਨੂੰ ਕਹਿ ਰਹੇ ਹਾਂ ਵੀ ਪਹਿਲੋਂ ਮੰਡੀਆਂ ਦੇ ਵਿੱਚ ਸਾਡੀ ਕਣਕ ਨਾ ਖਰਾਬ ਹੋ ਜਾਏ, ਉਹ ਰੋਲ ਨਾ ਦਿਓ, ਉਹਦਾ ਪ੍ਰਬੰਧ ਕਰੋ ਔਰ ਜਾਂ ਜੋ ਅਸੀਂ ਮੌਸਮ ਦੀ ਮਾਰ ਤੋਂ ਬਚ ਸਕੀਏ। ਇਹਦੇ ਨਾਲ ਦੀ ਨਾਲ ਜਿਵੇਂ ਐਮਾਜ਼ੋਨ ਜੰਗਲ ਨੇ ਦੁਨੀਆ ਦੇ, ਉਹਨਾਂ ਨੂੰ ਉਜਾੜਿਆ ਜਾ ਰਿਹਾ, ਜਿਵੇਂ ਇੱਥੇ ਹਾਥਰਸ ਤੇ ਛੱਤੀਸਗੜ੍ਹ ਦੇ ਵਿੱਚ ਜੰਗਲ ਵੱਢੇ ਜਾ ਰਹੇ ਨੇ, ਜਿਹੜੀਆਂ ਭਾਰਤਮਾਲਾ ਯੋਜਨਾਵਾਂ ਤਹਿਤ ਸੜਕਾਂ ਨਿਕਲੀਆਂ, ਉਹਨਾਂ ਦੇ ਕਿੰਨੇ ਰੁੱਖ ਵੱਢੇ ਗਏ। ਤੋ ਜੇ ਸਰਕਾਰ ਚਾਹੁੰਦੀ ਆ ਵੀ ਰੁੱਖ ਵੱਧ ਲੱਗਣ, ਸਾਡਾ ਤਾਪਮਾਨ ਨਾ ਵਧੇ, ਤਾਂ ਉਹ ਜੋ ਅਸੀਂ ਜਿਵੇਂ ਪੰਜਾਬ 'ਚ ਅਸੀਂ ਪਾਪੂਲਰ ਆ, ਸਫੈਦਾ ਵਾ, ਜਿਹੜਾ ਜਿਹੜੀ ਫੋਰੈਸਟ ਦੇ ਵਿੱਚ ਖੇਤੀ ਕਰਦੇ ਨੇ ਕਿਸਾਨ, ਉਹਨਾਂ ਦੀ ਮੰਡੀ ਹੋਵੇ, ਉਹਨਾਂ ਨੂੰ ਲਾਹੇਵੰਦਾ ਭਾਅ ਦਿੱਤਾ ਜਾਵੇ। ਜਿਹੜੇ ਵੀ ਅਸੀਂ ਪੇੜ ਪੌਦੇ ਉਗਾਉਂਦੇ ਆ, ਤਾਂ ਮੈਨੂੰ ਲੱਗਦਾ ਜੰਗਲ ਹੇਠ ਰਕਬਾ ਵੀ ਵਧੂਗਾ, ਸਾਡੀ ਆਮਦਨ ਵੀ ਵਧੂਗੀ ਤੇ ਇਹ ਜਿਹੜਾ ਸੰਕਟ ਆ, ਇਹ ਵੀ ਹੱਲ ਕਰਨ 'ਚ ਅਸੀਂ ਕਾਮਯਾਬ ਹੋਵਾਂਗੇ। ਸੋ ਮੋਰਚੇ ਨੂੰ ਚੱਲਦਿਆਂ ਹੋਇਆਂ ਸੱਠ ਦਿਨ ਹੋ ਗਏ ਆ, ਇਹ ਬਹੁਤ ਵਧੀਆ ਗੱਲ ਆ। ਔਰ ਫਿਰ ਕਿਸਾਨ ਇੱਕ ਦੀ ਸ਼ਹੀਦੀ ਹੋਈ ਆ, ਦੁਖਦ ਖਬਰ ਆ। ਲਗਭਗ ਚੌਦਾਂ ਕਿਸਾਨ ਇਸ ਅੰਦੋਲਨ ਵਿੱਚ ਸ਼ਹੀਦ ਹੋ ਚੁੱਕੇ ਆ। ਉਦੋਂ ਤੱਕ ਅੰਦੋਲਨ ਚਲਾਵਾਂਗੇ ਜਦੋਂ ਤੱਕ ਮੋਰਚਾ ਆਪਾਂ ਜਿੱਤ ਨਹੀਂ ਲੈਂਦੇ। ਧੰਨਵਾਦ।